ਕਹਿੰਦੇ ਵੀ vigilance ਵਾਲੇ ਨਾਰਾਜ਼ ਚੱਲ ਰਹੇ ਆ। ਤੁਸੀਂ ਜਿਵੇਂ ਕੱਲ੍ਹ ਦੱਸਿਆ ਸੀਗਾ ਕਿ ਤੁਹਾਰੇ ਪਾਸ ਕਿਆ ਹੈ ਤੇ ਆਪਣੇ ਵਾਲੇ ਪਾਸ ਕਹਿ ਦਿੰਦੇ ਆ ਵੀ ਸਾਡੇ ਕੋਲੇ vigilance ਹੈ, ਪਰ vigilance ਕਹਿੰਦੇ ਵੀ ਥੋੜ੍ਹੀ ਨਾਰਾਜ਼ ਚੱਲ ਰਹੀ ਹੈ, ਕਿਹੜੀ ਗੱਲ ਤੋਂ?
ਦੇਖੋ, vigilance ਨੇ ਇੱਕ ਨਾ ਪਰਮਿਸ਼ਨ ਲੈਣੀ ਹੁੰਦੀ ਹੈ। ਜਿਵੇਂ ਮੰਨ ਲਓ ਕਿ ਅਫਸਰਾਂ ਦੀਆਂ ਵੀ ਕੈਟਾਗਰੀਆਂ ਨੇ ਅਗਾਂਹ, ਜੇ ਤੇ ਕੋਈ ਹੇਠਲੀ ਸ਼੍ਰੇਣੀ ਦਾ ਮੁਲਾਜ਼ਮ ਕਰਮਚਾਰੀ ਤਾਂ ਉਹਦੇ ਵਾਸਤੇ ਤਾਂ ਨਹੀਂ ਹੁੰਦੀ, ਪਰ ਉਹਦਾ ਰਿਕਾਰਡ ਵਗੈਰਾ ਜਿਹੜਾ ਫੋਲਣਾ ਪੈਂਦਾ।
ਜੀ। ਹੂੰ।
ਅੱਜ ਇੱਕ ਅਖਬਾਰ ਨੇ ਦਾਅਵਾ ਕੀਤਾ ਕਿ ਬਈ vigilance ਕਲਪਦੀ ਪਈ ਆ ਕਿ ਜਿਹੜੀਆਂ ਪਰਮਿਸ਼ਨਾਂ ਲੈਣੀਆਂ ਹੁੰਦੀਆਂ, ਸ਼ਾਇਦ ਇੱਕ 17 ਇਹ ਰੂਲ ਹੈ ਕੋਈ ਇਹਨਾਂ ਦਾ, ਉਹਦੇ ਤਹਿਤ ਲੈਂਦੇ ਨੇ ਇਹ।
ਹੂੰ। ਜੀ।
ਉਹ ਕਹਿੰਦੇ ਕਿ ਬਈ ਉਹ ਪਰਮਿਸ਼ਨਾਂ ਨਹੀਂ ਦਿੰਦੇ ਜਿਹੜੀਆਂ ਵੱਡੇ ਅਫਸਰਾਂ ਦੇ ਖਿਲਾਫ ਜਾਂਚ ਪੜਤਾਲਾਂ ਚੱਲ ਰਹੀਆਂ ਨੇ ਜਾਂ ਕੇਸ ਨੇ।
ਹੂੰ।
ਤੇ ਦੂਜਾ ਇਹ ਆ ਕਿ ਜਿਹੜੇ ਕਰਮਚਾਰੀਆਂ ਦਾ ਰਿਕਾਰਡ ਚਾਹੀਦਾ ਹੈ, ਉਹ ਇਹ ਸਮੇਂ ਸਿਰ ਮੁਹੱਈਆ ਨਹੀਂ ਕਰਵਾ ਪਾ ਰਹੇ। ਹੁਣ ਦੇਖੋ, ਗੱਲ ਇਹ ਆ ਕਿ ਜਦੋਂ ਸਮੇਂ ਸਿਰ ਇਹ ਸਾਰੀਆਂ ਚੀਜ਼ਾਂ ਮੁਹੱਈਆ ਨਹੀਂ ਹੋਣਗੀਆਂ, ਟਰਾਇਲ ਕਾਹਦਾ ਹੋਏਗਾ?
ਜੀ। ਬਿਲਕੁਲ।
ਜੇ ਟਰਾਇਲ ਨਹੀਂ ਹੋਊਗਾ ਤੇ ਫਿਰ ਦੋਸ਼ੀ ਕੌਣ ਹੈ, ਬੇਦੋਸ਼ਾ ਕੌਣ ਹੈ, ਸਾਬਤ ਕਿਵੇਂ ਹੋਊ?
ਹੂੰ।
ਜੇ ਇਹ ਸਾਬਤ ਨਹੀਂ ਹੋਊ ਤਾਂ ਸਜ਼ਾ ਕਿਹਨੂੰ ਹੋਣੀ ਆ? ਸੋ ਇਸ ਵਾਸਤੇ ਮਾਨ ਸਾਹਿਬ ਨੂੰ ਇੱਧਰ ਧਿਆਨ ਦੇਣ ਦੀ ਜ਼ਰੂਰਤ।
ਬਿਲਕੁਲ, ਉੱਥੇ ਗੋਲਮੋਲ ਹੋਈ ਜਾਂਦਾ ਸਾਰਾ ਕੁਝ ਫਿਰ ਤੇ। ਕਰਨਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੇ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ। ਬਰਾੜ ਸਾਹਿਬ ਕਹਿ ਰਹੇ ਨੇ ਈਰਾਨ ਨੇ ਕਹਿੰਦੇ ਕਿਹਾ ਬਈ ਹਾਂਜੀ ਚਲੋ ਦਰੁਸਤ ਹੋ ਗਈ ਗੱਲ ਚੱਲਦੇ ਪ੍ਰੋਗਰਾਮ ਦੇ ਵਿੱਚ। ਸ਼ੁਕਰੀਆ ਮਿੰਟੂ ਜੀ, ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਜੀ। ਫਿਰ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਮਿਲਦੇ ਹਾਂ ਦੁਬਾਰਾ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।